ਸਤਿਗੁਰ ਚਰਨ ਕਮਲ ਰਿਦ ਧਾਰੰ, ਗੁਰ ਅਰਜਨ ਗੁਣ ਸਹਿਜ ਵਿਚਾਰੰ, ਗੁਰ ਰਾਮਦਾਸ ਘਰ ਕੀਓ ਪ੍ਰਕਾਸ਼ਾ, ਸਕਲ ਮਨੋਰਥ ਪੂਰੀ ਆਸਾ, ਤੈਂ ਜਨਮਤ ਗੁਰਮਤ ਬ੍ਰਹਮ ਪਛਾਣਿਓ। ਹੁਣ ਜਿਹੜੀ ਨਾਨਾ ਗੁਰਦੇਵ ਨੇ ਅਸੀਸ ਦਿੱਤੀ ਨਾ, ਉਹਨੂੰ ਭੱਟ ਸਾਹਿਬਾਨਾਂ ਨੇ ਵੀ ਆਪਣੀ ਕਲਮ ਦੇ ਰਾਹੀਂ ਲਿਖ ਦਿੱਤਾ। ਭੱਟ ਸਾਹਿਬਾਨ ਕੀ ਕਹਿੰਦੇ? ਤੈਂ ਜਨਮਤ ਗੁਰਮਤ ਬ੍ਰਹਮ ਪਛਾਣਿਓ। ਤੁਸੀਂ ਜਨਮ ਤੋਂ ਹੀ ਲੈ ਕਰਕੇ ਬ੍ਰਹਮ ਦੀ ਪਛਾਣ ਕਰ ਲਈ। ਕਿੰਨੇ? ਧੰਨ ਸ਼੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੇ। ਨਾਲ ਨਾਲ ਮੈਂ ਇਹ ਵੀ ਗੱਲ ਕਰਦਾ ਜਾਵਾਂ, ਅੱਜ ਅਸੀਂ ਜਨਮ ਤੋਂ ਲੈ ਕੇ ਹੀ ਆਪਣੇ ਬੱਚਿਆਂ ਨੂੰ ਮੋਬਾਈਲ ਫੜਾ ਦਿੱਤੇ, ਕਿਉਂਕਿ ਜਿੱਥੇ ਇਤਿਹਾਸ ਦੀ ਗੱਲ ਹੈ ਨਾ, ਉੱਥੇ ਅੱਜ ਦੇ ਸਮਾਜ ਦੀ ਗੱਲ ਕਰਨੀ ਵੀ ਜ਼ਰੂਰੀ ਬਣਦੀ ਹੈ। ਇੱਧਰ ਬਚਪਨ ਚ ਅਸੀਸ ਮਿਲਦੀ ਹੈ, ਤਾਂ ਜਨਮਤ ਗੁਰਮਤ ਬ੍ਰਹਮ ਪਛਾਣਿਓ, ਤੇ ਇੱਧਰ ਅਸੀਂ ਅਸੀਸ ਦਿੰਦੇ ਆ, ਤੂੰ ਜਨਮ ਤੋਂ ਇੰਸਟਾਗ੍ਰਾਮ, ਜਨਮ ਤੋਂ ਫੇਸਬੁੱਕ, ਜਨਮ ਤੋਂ ਯੂਟਿਊਬ, ਜਨਮ ਤੋਂ ਟੈਲੀਗ੍ਰਾਮ, ਇਹ ਅਸੀਂ ਬੱਚਿਆਂ ਨੂੰ ਸਿਖਾ ਦਿੱਤਾ। ਹਾਂਜੀ, ਬਾਣੀ ਤੋਂ ਦੂਰ ਹੋ ਗਏ। ਅਸੀਂ ਛੋਟੇ ਜਿਹੇ ਬੱਚੇ ਨੂੰ, ਜੰਮਦੇ ਬੱਚੇ ਨੂੰ ਜਿੱਥੇ ਅਸੀਸ ਦੇਣੀ ਸੀ, ਮੋਢੇ ਨਾਲ ਲਾ ਕੇ ਮਾਂ ਨੇ ਕਹਿਣਾ ਸੀ, ਬੋਲ ਪੁੱਤ ਸਤਨਾਮ ਸ਼੍ਰੀ, ਸਤਨਾਮ ਸ਼੍ਰੀ। ਉਸ ਮਾਂ ਨੇ ਕਿਹਾ, ਜਦੋਂ ਬੱਚਾ ਰੋਣ ਲੱਗਿਆ ਤੇ ਆ ਵੇਖ ਪੁੱਤ, ਆ ਫਿਲਮ ਵੇਖ ਲੈ, ਆ ਤੂੰ ਨਾਟਕ ਵੇਖ ਲੈ, ਆ ਤੂੰ ਇਹਦੇ ਮੋਬਾਈਲ ਦੇ ਉੱਪਰ ਹੋਰ ਕੁਝ ਵੇਖ ਲੈ। ਉਹਨੂੰ ਆਹਰੇ ਲਾਉਣ ਦੇ ਲਈ ਅਸੀਂ ਮੋਬਾਈਲ ਦੇ ਦਿੱਤਾ। ਤੇ ਤੁਹਾਨੂੰ ਪਤਾ ਸਭ ਤੋਂ ਵੱਧ ਕਿਰਨਾਂ ਇਹਦੀਆਂ ਅਸਰ ਕਰਦੀਆਂ ਦਿਲ ਔਰ ਦਿਮਾਗ ਤੇ। ਬੜੇ ਬੱਚਿਆਂ ਦੀਆਂ ਵੀਡੀਓ ਵੇਖੀਆਂ ਹੋਣਗੀਆਂ ਤੁਸੀਂ, ਜਿਹੜੇ ਬੱਚੇ ਦਿਮਾਗੀ ਤੌਰ ਤੇ ਡਿਪਰੈਸ਼ਨ 'ਚ ਚਲੇ ਗਏ, ਗੇਮ ਖੇਡਦੇ ਆ ਤੇ ਹਸਪੀਟਲਾਂ 'ਚ ਪਏ ਆ। ਖੈਰ ਬਾਤ ਮੈਂ ਉਧਰ ਨਾ ਜਾਵਾਂ। ਸਤਿਗੁਰੂ ਭੱਟ ਸਾਹਿਬਾਨਾਂ ਦੇ ਸਵਈਆਂ 'ਚ ਵੀ ਲਿਖਿਆ, ਤੈਂ ਜਨਮਤ ਗੁਰਮਤ ਬ੍ਰਹਮ ਪਛਾਣਿਓ। ਤੁਸੀਂ ਇਹ ਸੋਚੋ, ਮਾਤ ਭਾਨੀ ਦੇ ਦੁੱਧ ਦੀ ਤਾਕਤ ਕਿੱਡੀ ਹੈ, ਮਾਤ ਭਾਨੀ ਕਿੰਨੀ ਕੁ ਬਾਣੀ ਪੜ੍ਹਦੀ ਹੋਵੇਗੀ, ਮਾਂ ਭਾਨੀ ਨੇ ਕਿੰਨਾ ਕੁ ਆਪਣੇ ਪੁੱਤਰ ਨੂੰ ਬਾਣੀ ਦੀ ਗੁੜ੍ਹਤੀ ਦਿੱਤੀ ਕਿ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੇ ਜੰਮਦਿਆਂ ਨੇ ਬ੍ਰਹਮ ਦੀ ਪਛਾਣ ਕਰ ਲਈ। ਜੰਮਦਿਆਂ ਨੇ, ਤੈਂ ਜਨਮਤ ਗੁਰਮਤ ਬ੍ਰਹਮ ਪਛਾਣਿਓ। ਹੁਣ ਇਹ ਕੱਲਾ ਜੋੜ ਕਰ ਸੁਜਸ ਵਖਾਣਿਓ, ਭਗਤ ਕੱਲ ਜੀ, ਕੱਲਾ ਜੋੜ ਕਰ ਸੁਜਸ ਵਖਾਣਿਓ। ਭਗਤ ਜੋਤ ਕੋ ਜੈਤਵਾਰ ਹਰ ਜਨਕ ਉਪਾਇਓ, ਸ਼ਬਦ ਗੁਰੂ ਪ੍ਰਕਾਸ਼ਿਓ ਹਰ ਰਸਨ ਵਸਾਇਓ। ਗੁਰ ਨਾਨਕ ਅੰਗਦ ਅਮਰ ਲਾਗ ਉੱਤਮ ਪਦ ਪਾਇਓ। ਗੁਰ ਅਰਜਨ, ਇੱਥੇ ਵਿਸ਼ਰਾਮ ਹੈ।
ਗੁਰ ਅਰਜਨ ਘਰ ਗੁਰ ਰਾਮਦਾਸ ਭਗਤ ਉਤਰ ਆਇਓ। ਹੁਣ ਜਿਹੜੇ ਭੱਟ ਸਾਹਿਬਾਨਾਂ ਦੇ ਸਵਈਏ ਪੜ੍ਹਨ ਵਾਲੇ ਪਾਠੀ ਸਿੰਘ ਆ ਨਾ, ਜਿਹੜੇ ਅਣਜਾਣ ਨੇ, ਉਹ ਤੇ ਪੜ੍ਹ ਦਿੰਦੇ ਆ ਕਿ ਤੈ ਜਨਮਤ ਗੁਰਮਤਿ ਬ੍ਰਹਮ ਪਛਾਣਿਓ, ਕੱਲਾ ਜੋੜ ਕਰ ਸਜਸ ਵਖਾਣਿਓ, ਭਗਤ ਜੋਗ ਕੋ ਜੈਤਵਾਰ ਹਰ ਜਨਕ ਉਪਾਇਓ, ਸ਼ਬਦ ਗੁਰੂ ਪ੍ਰਕਾਸ਼ਿਓ ਕਰ ਰਸਨ ਵਸਾਇਓ, ਗੁਰੂ ਨਾਨਕ ਅੰਗਦ ਅਮਰ ਲਾਗ ਉੱਤਮ ਪਦ ਪਾਇਓ, ਗੁਰ ਅਰਜਨ ਘਰ ਗੁਰੂ ਰਾਮਦਾਸ ਭਗਤ ਉਤਰ ਆਇਓ। ਹੁਣ ਜਦੋਂ ਇਦਾਂ ਪੜ੍ਹ ਦਾਂਗੇ ਨਾ, ਤੇ ਅਰਥਾਂ ਦੇ ਅਨਰਥ ਹੋ ਜਾਣਗੇ, ਕਿਉਂਕਿ ਗੁਰ ਅਰਜੁਨ ਘਰ ਗੁਰੂ ਰਾਮਦਾਸ ਭਗਤ ਉਤਰ ਆਇਓ। ਤੇ ਜੇ ਅਸੀਂ ਇਦਾਂ ਪੜ੍ਹ ਦਿੱਤਾ ਗੁਰ ਅਰਜਨ ਘਰ ਗੁਰੂ ਰਾਮਦਾਸ ਭਗਤ ਉਤਰ ਆਇਓ, ਤੇ ਅਰਥਾਂ ਦੇ ਅਨਰਥ ਹੋ ਜਾਣਗੇ। ਮਤਲਬ ਕੀ ਬਣ ਗਿਆ ਕਿ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦੇ ਘਰ ਗੁਰੂ ਰਾਮਦਾਸ ਮਹਾਰਾਜ ਦਾ ਪ੍ਰਕਾਸ਼ ਹੋ ਗਿਆ। ਅਨਰਥ ਹੋ ਗਏ ਨਾ। ਤੇ ਬਣਦਾ ਕੀ ਹੈ? ਗੁਰ ਅਰਜਨ ਘਰ ਗੁਰੂ ਰਾਮਦਾਸ ਭਗਤ ਉਤਰ ਆਇਓ। ਇਸ ਕਰਕੇ ਜਦੋਂ ਭੱਟ ਸਾਹਿਬਾਨਾਂ ਦੇ ਸਵਈਏ ਆਉਂਦੇ ਆ, ਖਾਸ ਕਰਕੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦੇ ਸਵਈਏ, ਉਸ ਵਕਤ ਇਸ ਗੱਲ ਦਾ ਧਿਆਨ ਰੱਖਿਆ ਕਰੋ। ਜਿਹੜੇ ਸਹਿਜ ਪਾਠ ਕਰਨ ਵਾਲੇ ਆ, ਉਹ ਵੀਰ ਵੀ, ਭੈਣਾਂ ਵੀ, ਤੇ ਜਿਹੜੇ ਪਾਠੀ ਸਿੰਘ ਨੇ, ਉਹ ਵੀ ਇਸ ਗੱਲ ਦਾ ਖਿਆਲ ਕਰਨ ਕਿ ਵਿਸ਼ਰਾਮ ਹੈ ਗੁਰ ਅਰਜਨ ਘਰ ਗੁਰੂ ਰਾਮਦਾਸ ਭਗਤ ਉਤਰ ਆਇਓ। ਗੁਰੂ ਰਾਮਦਾਸ ਮਹਾਰਾਜ ਜੀ ਦੇ ਘਰ ਭਗਤੀ ਦਾ ਸਰੂਪ ਸਤਿਗੁਰੂ ਧੰਨ ਸ਼੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦਾ
ਪ੍ਰਕਾਸ਼ ਹੋ ਗਿਆ। ਗੁਰ ਅਰਜਨ ਘਰ ਗੁਰੂ